ਨਹੀਂ ਤਾਂ ਸਾਡੀ ਸਤਿ ਸ੍ਰੀ ਅਕਾਲ ਹੈ, ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਸਾਡੀ ਜ਼ਮੀਨ ਨਾ ਪੱਟੀ ਜਾਵੇ।
ਬੇਨਤੀ ਕਿਹਨੂੰ ਕਰ ਰਹੇ ਹੋ ਤੁਸੀਂ?
ਅਸੀਂ ਭਗਵੰਤ ਮਾਨ ਨੂੰ ਔਰ ਸਰਕਾਰ ਨੂੰ ਹੀ ਕਰ ਰਹੇ ਹਾਂ। ਸੌ ਸੌ ਫੁੱਟ ਪਟਾਈ ਹੋ ਰਹੀ ਹੈ, ਪਾਣੀ ਕਿੱਥੋਂ ਪੀਏ, ਕਿੱਥੋਂ ਲਈਏ ਪਾਣੀ ਅਸੀਂ? ਸੌ ਦੋ ਸੌ ਦੇ ਟਿੱਪਰ ਕਰੀਬ ਹੈ ਜਿਹੜੇ ਜਾਂਦੇ ਆ, ਆਈ ਜਾਂਦੇ ਜਾਈ ਜਾਂਦੇ। ਬੇਟੇ ਵੋਟਾਂ ਤੇ ਪਹਿਲਾਂ ਕਹਿੰਦਾ ਤਾਂ ਮੈਂ ਚੁਕਵਾ ਦੂੰਗਾ, ਅੱਜ ਤਾਈਂ ਨਹੀਂ ਚੁਕਵਾਇਆ, ਅੱਜ ਤੱਕ ਨਹੀਂ ਚੁਕਵਾਇਆ ਉਹਨੇ। ਜ਼ਿਆਦਾ ਅਸੀਂ ਦੁਖੀ ਹੋ ਗਏ ਤਾਂ ਸਾਡੇ ਅੱਗੇ ਹੁਣ ਇਹ ਬੇਨਤੀ ਹੈ।
ਸਾਡੇ ਨਾਲ ਕੋਈ ਨਹੀਂ, ਸਾਨੂੰ ਕੋਈ ਨਹੀਂ ਹੁਣ ਪੁੱਛਦਾ। ਵੋਟਾਂ ਸਾਡੇ ਤੋਂ ਲੈ ਲਈਆਂ ਆ ਕੇ, ਅਮ, ਕਹਿ ਕਹਿ ਕੇ ਸਾਨੂੰ ਯਕੀਨ ਦਿੱਤੇ ਆ ਕਿ ਤੁਹਾਡਾ ਅਸੀਂ ਅਮ, ਤੁਹਾਡੀ ਮਾਈਨਿੰਗ ਵੀ ਰੋਕਾਂਗੇ, ਤੁਹਾਡਾ ਜਿਹੜਾ ਪਾਣੀ ਥੱਲੇ ਜਾ ਰਿਹਾ ਪੱਧਰ, ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਅਸੀਂ ਤੁਹਾਡਾ ਦੁੱਖ ਸਾਰੇ ਦੂਰ ਕਰਾਂਗੇ, ਤੁਹਾਡੇ ਜਿਹੜੀ ਪਾਣੀ ਬਾਰੇ ਕਰ ਰਹੇ ਹਾਂ।
ਹੋ ਗਏ ਇਹਨਾਂ ਨੂੰ ਮਹੀਨਾ ਹੀ ਹੋ ਗਿਆ ਕਰਦੇ ਹੋ ਲੱਗੇ ਵੇ ਤਾਂ ਕਈ ਸਾਲ ਹੋ ਗਏ, ਤੇ ਹੁਣ ਫੜ ਹੋਏ ਆ, ਹੁਣ ਹੋਈ ਹੁੰਦੀ ਮਕਾਨ ਮਰਨੇ ਦੀ। ਫੇਰ ਕਰਾਂਗੇ, ਫਿਰ ਅਸੀਂ ਆਪੇ ਅੱਗ ਲਾ ਕੇ ਫੂਕ ਦੇਣੀ ਬਸ। ਹੁਣ ਅਸੀਂ ਕਹਿ ਦਿੱਤਾ ਸਾਰੇ ਜਿੰਨੇ ਆਏ ਦਿੱਤੇ ਵੀ ਅਸੀਂ ਅੱਗ ਲਾ ਕੇ ਫੂਕ ਦੇਣੇ, ਕੁਛ ਮਰਜ਼ੀ ਹੋਵੇ ਫਿਰ।
ਉਹਦੇ ਜ਼ਿੰਮੇਵਾਰ ਆਪ ਹੋਣਾ।
ਆਪ ਹੋਣਾ। ਕੀਤੀ ਸੁਣਾਈ ਜਿਹਨੂੰ ਵੋਟਾਂ ਪਾਈਆਂ ਉਹਨੇ ਕੀਤੀ ਸੁਣਾਈ ਸਾਡੀ? ਕੁੱਖ ਨਹੀਂ ਕੀਤੀਆਂ, ਝੂਠੇ ਵਾਅਦੇ ਕੀਤੇ ਸਾਡੇ ਨਾਲ, ਇੱਕ ਨਹੀਂ ਉਹਨੇ ਸੁਣੀ ਸਾਡੀ। ਹੁਣ ਤਾਂ ਅਸੀਂ ਤਾਂ ਦੁਖੀ ਹੋ ਕੇ ਤਾਂ ਅੱਜ ਆਏ ਇੱਥੇ।
ਸਾਡੇ ਵਿਧਾਇਕ ਸਾਹਿਬ ਨੇ ਇੱਕ ਰਾਜਮਾ ਤੇ ਇੱਕ ਚਾਵਲ ਦੀ ਫੋਟੋ ਪਾਈ ਸੀ ਕਿ ਜੇਕਰ ਜੰਮੂ ਆਓ ਤਾਂ ਇਹਨੂੰ ਮਿਸ ਨਾ ਕਰੋ। ਉਸੇ ਦਿਨ ਸਾਡੇ ਇੱਕ ਸਵਾੜੇ ਦਾ ਸੋਲਾਂ ਸਾਲ ਦਾ ਬੱਚਾ ਡੁੱਬ ਕੇ ਮਰ ਗਿਆ ਸੀਗਾ। ਉਹਦੇ ਰਿਗਾਰਡਿੰਗ ਉਹਨਾਂ ਕੋਲੋਂ ਕਹਿ ਦਈਏ ਕਿ ਸ਼ਰਧਾਂਜਲੀ ਦੇਣ ਵਾਸਤੇ ਇੱਕ ਸ਼ਬਦ, ਇੱਕ ਫੋਟੋ ਤੱਕ ਨਹੀਂ ਪਈ ਗਈ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab Tv Prime ਤੇ ਮੈਂ ਹਾਂ rakeshrana। ਗੱਲ ਕਰਦੇ ਹਾਂ ਇਲਾਕੇ ਦੇ ਵਿੱਚ ਜੋ ਲਗਾਤਾਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਉਸ ਦੇ ਲਈ ਅੱਜ ਤਰਫ ਮਜਾਰੀ ਪਿੰਡ ਦੇ ਜੋ ਵਸਨੀਕ ਨੇ, ਚਾਹੇ ਮਹਿਲਾਵਾਂ ਨੇ ਭਾਵੇਂ ਪੁਰਸ਼ ਨੇ, ਉਹ ਸਾਰੇ ਇਕੱਠੇ ਹੋਏ। ਉਹਨਾਂ ਵੱਲੋਂ ਅੱਜ ਜੋ ਖੱਡ ਹੈ, ਸਤਲੁਜ ਦਰਿਆ ਹੈ, ਜਿੱਥੇ ਮਾਈਨਿੰਗ ਹੋ ਰਹੀ ਹੈ, ਉੱਥੇ ਸਾਈਟ ਉੱਤੇ ਪਹੁੰਚ ਕੇ ਟਿੱਪਰਾਂ ਨੂੰ ਰੋਕਿਆ ਗਿਆ ਹੈ। ਕਰੀਬ ਸੱਠ ਤੋਂ ਸੱਤਰ ਟਿੱਪਰ ਦੱਸੇ ਜਾ ਰਹੇ ਤੇ ਉਹਨਾਂ ਦੀ ਮੰਗ ਸੀ ਕਿ ਤੁਸੀਂ ਵੇਖ ਸਕਦੇ ਹੋ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੀ ਮੰਗ ਤੋਂ ਬਾਅਦ ਜਦੋਂ ਉਹਨਾਂ ਨੇ ਬੋਲਿਆ ਕਿ ਇਹਨਾਂ ਟਿੱਪਰਾਂ ਨੂੰ ਅਸੀਂ ਭਰੇ ਹੋਇਆਂ ਨੂੰ ਨਹੀਂ ਜਾਣ ਦੇਵਾਂਗੇ, ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ। ਤੁਸੀਂ ਵੇਖ ਸਕਦੇ ਹੋ ਕਿ ਕੁਝ ਟਿੱਪਰ ਖਾਲੀ ਹੋਣੇ ਸ਼ੁਰੂ ਹੋ ਗਏ ਨੇ ਜੀ। ਬਿਲਕੁਲ ਕਿਤੇ ਨਾ ਕਿਤੇ ਜੇ ਅਸੀਂ ਕਹੀਏ ਤਾਂ ਇਸ ਨੂੰ ਪਿੰਡ ਵਾਸੀਆਂ ਦਾ ਏਕਾ ਕਿਹਾ ਜਾ ਸਕਦਾ ਹੈ। ਕਰੀਬ ਅਠਾਈ ਤੋਂ ਤੀਹ ਫੁੱਟ ਗਹਿਰੇ ਖੱਡੇ ਪੈ ਗਏ ਨੇ ਤੇ ਪਿੰਡ ਵਾਸੀਆਂ ਦੀ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਜੇ ਅਸੀਂ ਗੱਲ ਕਰੀਏ ਇਲਾਕਾ ਸੰਘਰਸ਼ ਕਮੇਟੀ ਦੇ ਨਾਲ ਮਿਲ ਕੇ ਇਹ ਲੜਾਈ ਲੜੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਆਓ ਜਾਣਦੇ ਹਾਂ ਸਭ ਤੋਂ ਪਹਿਲਾਂ ਕਿ ਜੋ ਪਿੰਡ ਵਾਸੀ ਆ ਉਹਨਾਂ ਵੱਲੋਂ ਕਿਸ ਪ੍ਰਕਾਰ ਆਪਣਾ ਰੋਸ਼ ਵਿਅਕਤ ਕੀਤਾ ਜਾ ਰਿਹਾ ਤੇ ਕਿਸ ਪ੍ਰਕਾਰ ਉਹਨਾਂ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਨੂੰ ਕੋਸਿਆ ਜਾ ਰਿਹਾ ਹੈ।
ਇਹ ਦੇਖ ਲਓ ਟਿੱਪਰ ਕਿੰਨੇ ਖੜੇ ਵੇ, ਟਿੱਪਰ ਖੜੇ ਵੇ, ਨਾ ਸਾਡੇ ਘਰ ਹੀ ਪਾਣੀ, ਨਾ ਮੈਸਾਂ ਨੂੰ ਪਾਣੀ, ਨਾ ਆਪੂ ਨੂੰ ਪੀਣੇ ਨੂੰ ਪਾਣੀ। ਇਸ ਵੇਲੇ ਅਸੀਂ ਬਹੁਤ ਦੁਖੀ ਹੈ। ਇੱਕ ਚਮਚਾ ਵੀ ਨਹੀਂ ਇੱਥੇ ਚੱਕਣਾ ਚਾਹੀਦਾ ਸਾਨੂੰ ਮਿੱਟੀ ਦਾ। ਬੱਚੇ ਵੀ ਡੁੱਬ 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 ਕੇ ਮਰਿਆ ਕਰਦੇ। ਫਿਰ ਤੁਸੀਂ ਦੇਖ ਲਓ ਕਿੰਨੇ ਟਿੱਪਰ ਖੜੇ ਵੇ, ਬੰਦੇ ਸਾਡੇ ਕਿੰਨੇ ਦਿਨ ਹੋ ਗਏ ਆਂਦਿਆਂ ਨੂੰ, ਇਹਨੇ ਕੋਈ ਸੁਣਾਈ ਨਹੀਂ ਬੰਦਿਆਂ ਦੀ ਕੀਤੀ, ਕੋਈ ਬੰਦੇ ਦੀ ਸੁਣਾਈ ਨਹੀਂ ਕੀਤੀ ਹੈ। ਭਾਜੀ ਹਰਦੇਵ ਵਾਲੇ ਹੋਰ ਸਭ ਆਲੇ, ਇਹਨੇ ਨਹੀਂ ਕੀਤੀ। ਸਾਡੇ ਪਿੰਡ ਦੇ ਮੁੰਡੇ ਵੀ ਆਏ, ਇਹਨੇ ਨਹੀਂ ਕੀਤੀ।
ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜੀ?
ਇਹ ਨਜਾਇਜ਼ ਹੀ ਹੋ ਰਹੀ ਬਸ।
ਕਦੋਂ ਤੋਂ ਹੋ ਰਹੀ ਹੈ ਜੀ ਇਹ?
ਇਹ ਹੋ ਗਏ ਨਾ ਮਹੀਨਾ ਹੀ ਹੋ ਗਿਆ ਕਾਦੇ ਹੋ ਲੱਗੇ ਵੇ ਤਾਂ ਕਈ ਸਾਲ ਹੋ ਗਏ, ਤੇ ਹੁਣ ਫੜ ਹੋਏ, ਹੁਣ ਹੋਈ ਨਹੀਂ ਮਕਾਨ ਮਰਨੇ ਦੇ।
ਮਹੀਨਾ ਤਾਂ ਸਾਨੂੰ ਰੋਕਦਿਆਂ ਨੂੰ ਹੋ ਗਿਆ ਜੀ।
ਅੱਜ ਤੁਸੀਂ ਸਾਰੇ ਪਿੰਡ ਵਾਲਿਆਂ ਨੇ ਟਿੱਪਰ ਰੋਕ ਦਿੱਤੇ?
ਹਾਂ, ਰੋਕ ਦਿੱਤੇ ਅਸੀਂ ਬਸ, ਇੱਕ ਚਮਚਾ ਨਹੀਂ ਜਾਣਾ ਚਾਹੀਦਾ ਸਾਥੇ।
ਹਾਂਜੀ ਹਾਂਜੀ। ਪਹਿਲਾਂ ਸਾਡੇ ਪਿੰਡ ਵਾਲੇ ਬੰਦਿਆਂ ਨੇ ਵੀ ਇਹਨਾਂ ਨੂੰ ਰੋਕਿਆ।
ਹਾਂ,
ਉੱਤੇ ਪੁੱਛਦਾ ਮਾਤਾ, ਟਿੱਪਰ ਰੋਕ ਦਿੱਤੇ ਜੀ, ਹੁਣ ਕੀ ਚਾਹੁੰਦੇ ਹੋ ਅੱਗੇ?
ਅਸੀਂ ਇਹੀ ਚਾਹੁੰਦੇ ਵੀ ਬੰਦ ਹੋਣੇ ਚਾਹੀਦੇ ਬਸ, ਖਾਲੀ ਹੋਣੇ ਚਾਹੀਦੇ ਐਸੀ ਟਾਈਮ ਹੁਣ ਖਾਲੀ ਹੋਣੇ ਚਾਹੀਦੇ ਬਸ।
ਟਿੱਪਰ ਖਾਲੀ ਹੋਣਾ
ਜੇ ਟਿੱਪਰ ਖਾਲੀ ਨਹੀਂ ਹੁੰਦੇ, ਦੁਬਾਰਾ ਫੇਰ ਆਂਦੇ, ਫਿਰ ਕੀ ਕਰੋਗੇ?
ਫੇਰ ਕਰਾਂਗੇ, ਫਿਰ ਅਸੀਂ ਆਪੇ ਅੱਗ ਲਾ ਕੇ ਫੂਕ ਦੇਣੀ ਬਸ। ਹੁਣ ਅਸੀਂ ਕਹਿ ਦਿੱਤਾ ਸਾਰੇ ਜਿੰਨੇ ਆਏ ਵੀ ਇੱਥੇ ਵੀ ਅਸੀਂ ਅੱਗ ਲਾ ਕੇ ਫੂਕ ਦੇਣੇ, ਕੁਛ ਮਰਜ਼ੀ ਹੋਵੇ ਫਿਰ
ਉਹਦੇ ਜ਼ਿੰਮੇਵਾਰ ਆਪ ਹੋਣਾ।
ਕਿਹਦੀ ਕਿਹਦੀ ਅਣਗਹਿਲੀ ਕਰਕੇ ਸਾਰੀ ਮਾਈਨਿੰਗ ਚੱਲਿਆ ਕਰਦੀ ਜੀ?
ਆਪ ਹੁਣ। ਹਾਂਜੀ, ਚੱਲਿਆ ਹੀ ਕਰਦੇ ਹੋ ਤਾਂ।
ਕਿਹਦੀ ਅਣਗਹਿਲੀ ਹੈ, ਕਿਹਨੂੰ ਕੋਸਦੇ ਹੋ ਤੁਸੀਂ, ਕਿਹਦੇ ਕਰਕੇ ਇਹ ਚੱਲਦੀ?
ਹੁਣ ਸਾਨੂੰ ਇਹ ਨੀ ਸਰਕਾਰ ਇਹ ਚੱਲੀ ਕਰਦੀ, ਉਹੀ ਕਰੀ ਜਾਂਦੀ।
ਸਰਕਾਰ
ਸੁਣਾਈ ਨਵੀਂ ਨਾ ਕੀਤੀ ਸੁਣਾਈ, ਜਿਹਨੂੰ ਵੋਟਾਂ ਪਾਈਆਂ ਉਹਨੂੰ ਕੀਤੀ ਸੁਣਾਈ ਸਾਡੀ?
ਸੁਣਾਈ ਨਹੀਂ ਕੀਤੀ,
ਕੁੱਖ ਨਹੀਂ ਕੀਤੀਆਂ, ਝੂਠੇ ਵਾਅਦੇ ਕੀਤੇ ਸਾਡੇ ਨਾਲ, ਇੱਕ ਨਹੀਂ ਉਹਨੇ ਸੁਣੀ ਸਾਡੀ। ਹੁਣ ਤਾਂ ਅਸੀਂ ਤਾਂ ਦੁਖੀ ਹੋ ਕੇ ਤਾਂ ਅੱਜ ਆਏ ਇੱਥੇ।
ਤੁਹਾਡੀ
ਹੁਣ ਇਹੀ ਹੋ ਸਕਦੀ ਬੰਦ ਹੋਣੀ ਚਾਹੀਦਾ, ਇੱਕ ਚਮਚਾ ਨਹੀਂ ਚੱਕਣਾ ਚਾਹੀਦਾ ਮਿੱਟੀ ਦਾ।
ਹੁਣ ਟਿੱਪਰ ਖਾਲੀ ਕਰਾ ਕੇ ਭੇਜੋ।
ਹਾਂ, ਖਾਲੀ ਹੋ ਜਾਣਾ ਇਸ ਟਾਈਮ, ਹੁਣੇ ਹੀ ਹੋਣੇ ਚਾਹੀਦੇ ਹੁਣੇ ਹੀ।
police ਤੇ ਮਾਈਨਿੰਗ ਵਾਲੇ ਆ ਗਏ ਜੀ?
ਹਾਂਜੀ, ਆ ਗਏ ਉਹ ਵੀ, police ਵਾਲੇ ਵੀ ਆ ਗਏ।
ਤੁਸੀਂ police ਵਾਲੇ ਆਏ, ਮਾਈਨਿੰਗ ਵਾਲੇ ਆਏ, ਉਹਨਾਂ ਨੂੰ ਪੁੱਛਿਆ ਕਿ ਜੇ ਮਾਈਨਿੰਗ ਲੀਗਲ ਹੈ ਤਾਂ ਕਿੰਨੇ ਫੁੱਟ ਤੱਕ ਹੋਣੀ ਚਾਹੀਦੀ ਹੈ?
ਅਸੀਂ ਕਰਾਣੀ ਕਰਾਣੀ ਨਹੀਂ ਹੈਗੀ, ਹੋਣ ਨਹੀਂ ਦੇਣੀ ਅਸੀਂ।
ਹਾਂ, ਅਸੀਂ ਕਰਾਣੀ ਹੈ ਗੱਲ ਖਤਮ, ਅਸੀਂ ਹੋਣ ਨਹੀਂ ਦੇਣੀ ਬਸ, ਅਸੀਂ ਨਹੀਂ ਹੋਣ ਦੇਣੀ।
ਜੇ ਸਾਨੂੰ ਪਾਣੀ ਨਹੀਂ ਪੀਣ ਨੂੰ ਮਿਲਦਾ।
ਕਿੰਨੇ ਕਿੰਨੇ ਫੁੱਟ ਡੂੰਘੇ ਮਾਈਨਿੰਗ ਹੋ ਗਈ ਹੈ ਜੀ ਇੱਥੇ?
ਉਹ ਦੇਖ ਲਓ ਹੋਰ ਕਿੰਨੇ ਹੋਏ ਵੇ, ਇਹਨਾਂ ਨੇ ਡੂੰਘ ਟੋਏ ਪਾਤੇ ਵੀ ਨੀ, ਕੋਈ ਨਿਆਣਾ ਡੁੱਬਦਾ, ਮੈਸ ਡੰਗਰ ਕੋਈ ਨਹੀਂ ਨਿਕਲ ਸਕਦਾ।
ਸੌ ਸੌ ਫੁੱਟ ਹੋ ਗਈ, ਸੌ ਸੌ ਤੇ ਵੀ
ਕੀ ਨਾਮ ਹੈ ਜੀ?
ਬਿਆਸਾ ਦੇਵੀ।
ਕੀ ਹੈ ਜੀ ਅੱਜ ਇੱਥੇ?
ਇੱਥੇ ਇਹੀ ਹੈ ਕਿ ਭਈ ਇਹੀ ਨਹੀਂ ਹੋਣ ਹੋਣਾ ਨਹੀਂ ਚਾਹੀਦਾ ਸਾਨੂੰ, ਜਿੱਦਾਂ ਵੀ ਹੋਇਆ ਕਰਦੇ ਪਟਾਈ ਹੋਇਆ ਕਰਦੀ, ਉਹ ਗੱਲ ਨਹੀਂ ਹੋਣੀ ਚਾਹੀਦੀ।
ਲੀਗਲ ਹੈ ਕਿ ਇਲੀਗਲ ਹੈ ਜੀ ਇਹ?
ਮਤਲਬ ਗਲਤ ਹੈ, ਗਲਤ ਹੈ ਜੀ, ਜਾਇਜ਼ ਹੈ,
ਕਿੰਨੇ ਟਾਈਮ ਤੋਂ ਹੋ ਰਹੀ ਹੈ?
ਨਜਾਇਜ਼ ਹੈ ਜੀ।
ਕਿੰਨੇ ਟਾਈਮ ਤੋਂ ਹੋ ਰਹੀ ਹੈ ਜੀ ਮਾਈਨਿੰਗ?
ਇਹ ਹੋ ਗਈ ਦੋ ਤਿੰਨ ਸਾਲ ਤੇ।
ਨਹੀਂ ਹੋਇਆ ਤਾਂ ਸੱਤ ਅੱਠ ਸਾਲ ਹੋ ਗਏ।
ਹਾਂਜੀ,
ਕਿੰਨੇ ਕਿੰਨੇ ਫੁੱਟ ਡੂੰਘੇ ਖੱਡੇ ਬਣ ਗਏ ਆ ਜੀ ਇੱਥੇ?
ਇਹ ਸੌ ਫੁੱਟ ਦੇ ਵੀ ਉੱਪਰ ਹੀ ਹੈ ਪੱਟਿਆ ਕਰਦੇ।
ਹੁਣ ਕੀ ਮੰਗ ਹੈ ਜੀ ਤੁਹਾਡੀ?
ਸਾਡੀ ਇਹੀ ਮੰਗ ਹੈ ਵੀ ਇਹ ਨਹੀਂ ਹੋਣਾ ਚਾਹੀਦਾ।
ਕਿੰਨੇ ਕਿੰਨੇ ਕੁ ਟਿੱਪਰ ਅੱਜ ਤੁਸੀਂ ਰੋਕੇ ਆ ਜੀ?
ਇਹ ਦੋ ਸੌ ਦੇ ਉੱਪਰ ਹੀ ਹੈਗੇ।
ਡੇਲੀ ਇੰਨੇ ਟਿੱਪਰ ਨਿਕਲਦੇ ਆ?
ਹਾਂਜੀ।
ਪਹਿਲਾਂ ਕਿਉਂ ਨਹੀਂ ਰੋਕੇ ਤੁਸੀਂ?
ਪਹਿਲਾਂ ਬਥੇਰੇ ਸਾਡੇ ਬੰਦੇ ਆਂਦੇ ਤੇ ਰੋਕਣ, ਇਹਨਾਂ ਤਾਂ ਰੁਕੇ ਨਹੀਂ ਹੈਗੇ।
ਅੱਜ ਜਨਾਨੀਆਂ ਨੇ ਆ ਕੇ ਰੋਕੇ?
ਹਾਂਜੀ।
ਹੁਣ ਰੁਕ ਗਏ ਜੀ?
ਹਾਂਜੀ, ਰੁਕੇ।
ਹੁਣ ਰੁਕ ਗਏ ਜੀ, ਅੱਗੇ ਕੀ ਕਰੋਗੇ ਹੁਣ?
ਅਸੀਂ ਕਹਿੰਦੇ ਵੀ ਹੋਣੀ ਨਹੀਂ ਚਾਹੀਦੀ ਮੇਨਿੰਗ।
ਖਾਲੀ ਹੋਣੇ ਚਾਹੀਦੇ। ਤੁਹਾਨੂੰ ਕੀ ਲੱਗਦਾ ਹੈ ਵੀ ਕਿਹਦੀ ਨਲਾਇਕੀ ਕਰਕੇ ਮਾਈਨਿੰਗ ਹੋ ਰਹੀ ਹੈ ਜੀ?
ਸਰਕਾਰ ਦੀ।
ਕੀ ਬੋਲੋਗੇ ਸਰਕਾਰ ਨੂੰ ਫਿਰ?
ਸਰਕਾਰ ਨੂੰ ਅਸੀਂ ਇਹੀ ਬੋਲਣਾ, ਸਾਨੂੰ ਪਾਣੀ ਨਹੀਂ ਮਿਲਿਆ ਕਰਦਾ ਪੀਣੇ ਨੂੰ, ਇਹ ਕਿੱਦਾਂ ਹੋ ਸਕਦਾ ਹੈ?
ਮਾਤਾ ਜੀ, ਮਾਈਨਿੰਗ ਮੰਤਰੀ ਵੀ ਤੁਹਾਡੇ ਇਲਾਕੇ ਦਾ ਹੀ ਹੈ, ਤੁਹਾਡਾ ਹੀ ਵਿਧਾਇਕ ਹੈ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਸਾਡੇ ਮਾਧਿਅਮ ਰਾਹੀਂ?
ਸਾਡਾ ਕਹਿੰਦੇ ਉਹਨੂੰ ਹੱਲ ਕੀਤਾ ਹੀ ਨਹੀਂ ਹੈਗਾ।
ਕੀ ਬੋਲੋਗੇ ਫਿਰ ਉਹਨਾਂ ਨੂੰ?
ਉਹਨੂੰ ਅਸੀਂ ਇਹੀ ਬੋਲਣਾ ਵੀ ਜੇ ਵੋਟਾਂ ਲੈ ਲਈਆਂ, ਉਹਦੇ ਬਾਅਦ ਸਾਡਾ ਕੋਈ ਹੱਲੇ ਨਹੀਂ ਕੀਤਾ ਉਹਨੇ।
ਉਹਨੇ ਬੋਲਿਆ ਤਾਂ ਵੋਟਾਂ ਤੋਂ ਪਹਿਲਾਂ ਮਾਈਨਿੰਗ ਬੰਦ?
ਹਾਂਜੀ, ਬੋਲਿਆ ਤਾਂ ਕੁਛ ਨਹੀਂ ਬੰਦ ਬੰਦ ਹੋਇਆ।
ਹੋਇਆ ਬੰਦ। ਮਾਤਾ ਜੀ, ਕੀ ਨਾਮ ਹੈ?
ਪਹਿਲੇ ਤਾਂ ਸਾਡੀ ਸਤਿ ਸ੍ਰੀ ਅਕਾਲ ਹੈ, ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਸਾਡੀ ਜ਼ਮੀਨ ਨਾ ਪੱਟੀ ਜਾਵੇ।
ਬੇਨਤੀ ਕਿਹਨੂੰ ਕਰ ਰਹੇ ਹੋ ਤੁਸੀਂ?
ਅਸੀਂ ਭਗਵੰਤ ਮਾਨ ਨੂੰ ਔਰ ਸਰਕਾਰ ਨੂੰ ਹੀ ਕਰ ਰਹੇ ਹਾਂ, ਠੀਕ ਹੈ। ਪਹਿਲੀ ਦੂਜੀ ਗੱਲ ਇਹ ਹੈ, ਸਾਡੇ ਤਾਂ ਬੱਚੇ ਡੁੱਬ ਜਾ ਰਹੇ ਹੈ, ਪਾਣੀ ਨਹੀਂ ਮਿਲਦਾ ਸਾਨੂੰ, ਠੀਕ ਹੈ। ਅਸੀਂ ਬਹੁਤ ਦੁਖੀ ਹੈ, ਸਾਨੂੰ ਅੱਜ ਪੰਜ ਦਿਨ ਹੋ ਗਏ ਸਾਨੂੰ ਪਾਣੀ ਨਹੀਂ ਮਿਲ ਰਿਹਾ ਪੀਣੇ ਨੂੰ।
ਕਿਉਂ ਨਹੀਂ ਪਾਣੀ ਮਿਲ ਰਿਹਾ?
ਸਰ ਪਟਾਈ ਹੋ ਰਹੀ ਹੈ, ਸੌ ਸੌ ਫੁੱਟ ਪਟਾਈ ਹੋ ਰਹੀ ਹੈ। ਪਾਣੀ ਕਿੱਥੋਂ ਪੀਏ, ਕਿੱਥੋਂ ਲਈਏ ਪਾਣੀ ਅਸੀਂ?
ਇਸ ਤੋਂ ਪਹਿਲਾਂ ਵੀ ਤੁਸੀਂ ਇਹ ਕਦੇ ਆਪਣੇ?
ਹਾਂਜੀ, ਸਾਡੀ ਇੱਕ ਸਾਲ ਪਹਿਲਾਂ ਥਾਣੇ ਵਿੱਚ ਮੀਟਿੰਗ ਹੋਈ ਸੀ, ਮੈਂ ਖੁਦ ਟਿੱਪਰ ਫੜਾ ਕੇ ਆਈ ਸੀ, ਖੁਦ ਜਦੋਂ ਛਡਾਤੇ ਤੇ।
ਅੱਜ ਮਾਤਾ ਜੀ ਕਿੰਨੇ ਟਿੱਪਰ ਫੜੇ ਤੁਸੀਂ?
ਅੱਜ ਪੁੱਤ ਦੇ ਦੇਖ ਲੈ, ਇਕਵੰਜਾ ਪੰਜਾਹ ਇਕਵੰਜਾ ਟਿੱਪਰ ਹੈ, ਸੌ ਦੋ ਸੌ ਦੇ ਟਿੱਪਰ ਕਰੀਬ ਹੈ ਜਿਹੜੇ ਜਾਂਦੇ ਆ, ਆਈ ਜਾਂਦੇ ਜਾਈ ਜਾਂਦੇ, ਠੀਕ ਹੈ। ਦੋ ਟਿੱਪਰ ਤਾਂ ਹੁਣ ਵਾਪਸ ਕੀਤੇ ਖਾਲੀ।
ਹੁਣ police ਵਾਲੇ ਆ ਗਏ, ਮਾਈਨਿੰਗ ਵਾਲੇ ਆ ਗਏ?
ਹਾਂਜੀ।
ਤੁਹਾਡੇ ਬੁਲਾਣ ਤੇ ਉਹਨਾਂ ਨੂੰ ਪਤਾ ਲੱਗਦਾ ਮਾਈਨਿੰਗ ਹੁੰਦੀ ਆਪਣੇ ਆਪ ਨਹੀਂ?
ਬਲਾਣ ਤੇ।
ਕਿਆ ਮਾਤਾ ਜੀ, ਕਿਆ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਮਾਈਨਿੰਗ ਨੂੰ ਰੋਕਿਆ ਜਾਵੇ?
ਪੁੱਤ ਬਣਦੀ ਹੈ।
ਫਿਰ ਉਹ ਨਹੀਂ ਆਪਣੀ ਡਿਊਟੀ ਨਿਭਾ ਰਹੇ, ਤੁਸੀਂ ਨਿਭਾ ਰਹੇ ਹੋ।
ਅਸੀਂ ਬਣਵਾਵਾਂਗੇ।
ਤੁਸੀਂ ਕਿਉਂ ਨਿਭਾ ਰਹੇ ਹੋ, ਕਿਉਂ ਨਹੀਂ ਨਿਭਾ ਰਹੇ?
ਉਹ ਤਾਂ ਬੇਟੇ ਹੁਣ ਜਦ ਉਹਨਾਂ ਨੂੰ ਅਸੀਂ ਕਿਆ ਕਹਿ ਸਕਦੇ ਆ, ਜਦ ਸਾਨੂੰ ਦੁੱਖ ਹੈ ਅਸੀਂ ਆਪ ਕਰਾਂਗੇ ਡਿਊਟੀ।
ਹੁਣ ਅਗਲੀ ਕਾਰਵਾਈ ਕੀ ਹੈ ਮਾਤਾ?
ਅਸੀਂ ਜਾਣ ਹੀ ਨਹੀਂ ਦੇਣੇ ਟਿੱਪਰ, ਖਾਲੀ ਹੋ ਜਾਵੇ ਟਿੱਪਰ, ਜਿੱਥੇ ਜਿੱਥੇ ਦਾ ਟਿੱਪਰ ਆ, ਆਪਣੇ ਆਪਣੇ ਥਾਂ ਥਾਂ ਟਿੱਪਰ ਚੱਲ ਜਾ।
ਜੋ ਟਿੱਪਰ, ਜਿਨ੍ਹਾਂ ਦੇ ਟਿੱਪਰ ਹੈ ਜਾਂ ਜੋ ਮਾਈਨਿੰਗ ਕਰਦੇ ਹੈ, ਉਹਨਾਂ ਬੰਦਿਆਂ ਨਾਲ ਵੀ ਤੁਹਾਡੀ ਗੱਲ ਹੋਈ ਹੈ ਕੋਈ?
ਸਾਰੇ ਹੀ ਆ, ਅਸੀਂ ਖੁਦ ਲਵਾ ਕੇ ਖੜੇ ਕਰਾ ਲਏ ਇੱਥੇ, ਸਭ ਸਾਰੇ ਬੈਠੇ ਖੜੇ ਆ।
ਨਹੀਂ, ਜਿਹੜੀ ਜਗ੍ਹਾ ਤੋਂ ਪਟਾਈ ਹੋ ਰਹੀ ਹੈ ਉੱਥੇ ਕੋਈ ਨਾ ਕੋਈ ਤਾਂ ਹੋਏਗਾ ਨੁਮਾਇੰਦਾ, ਉਹਨਾਂ ਨਾਲ ਵੀ ਗੱਲ ਹੋਈ ਹੈ?
ਨਹੀਂ, ਉਹਨਾਂ ਨਾਲ ਨਹੀਂ ਹਜੇ।
ਕੋਈ ਹੈਗੇ ਆ ਜਾਂ ਭੱਜ ਗਏ ਆ ਜੀ?
ਨਹੀਂ, ਇੱਥੇ ਹੀ ਆ ਸਾਰੇ।
ਸਾਰੇ ਇੱਥੇ ਹੀ ਹੈ ਜੀ।
ਹਾਂਜੀ, ਇੱਥੇ ਆਏ ਨਹੀਂ ਉਹ।
police ਨੇ ਕੀ ਬੋਲਿਆ ਜੀ ਤੁਹਾਨੂੰ ਆ ਕੇ ਹੁਣ?
police ਨੇ ਸਾਨੂੰ ਨਾ ਅੱਜ ਪਤਾ ਨਹੀਂ police ਨੇ ਕੀ ਬੋਲਿਆ ਸੀ ਸਾਡੇ ਕੋਲ।
ਤੁਸੀਂ ਕੀ ਬੋਲੋਗੇ police ਨੂੰ? ਤੇ
ਅਸੀਂ ਤਾਂ ਬੇਟੇ ਇਹੀ ਬੇਨਤੀ ਕਰਦੇ ਵੀ ਸਾਡੋ ਇਹ ਕੰਮ ਹੋਣਾ ਨਹੀਂ ਚਾਹੀਦਾ, ਵੀ ਬੰਦ ਹੋਣਾ ਚਾਹੀਦਾ ਸਾਡਾ ਇਹ ਕੰਮ।
ਜੇ ਨਹੀਂ ਬੰਦ ਹੁੰਦਾ ਫਿਰ ਅਗਲਾ ਕੀ ਤੁਹਾਡਾ?
ਅਸੀਂ ਅਗਲੀ ਫਿਰ ਕਾਰਵਾਈ ਫੇਰ ਕਰਾਂਗੇ, ਅੱਗੇ ਕੰਮ ਲਾਵਾਂਗੇ ਫਿਰ।
ਮਾਈਨਿੰਗ ਮੰਤਰੀ ਵੀ ਤੁਹਾਡੇ ਘਰ ਦੇ ਲਾਗੇ ਹੀ ਹੈ ਜੀ, ਤੁਹਾਡਾ ਹੀ ਵਿਧਾਇਕ।
ਉਹ ਆਇਆ ਹੀ ਨਹੀਂ। ਉਹ ਖੁਦ ਕਹਿੰਦਾ ਸੀ ਅਸੀਂ ਆਵਾਂਗੇ, ਉਹ ਆਇਆ ਨਹੀਂ, ਉਹ ਪੁੱਜਿਆ ਨਹੀਂ।
ਕਿਆ ਉਹਨਾਂ ਨੇ ਮੌਕਾ ਦੇਖਿਆ ਕਦੇ ਆ ਕੇ?
ਨਹੀਂ ਦੇਖਿਆ, ਨਹੀਂ ਦੇਖਿਆ।
ਵਾਰ ਵਾਰ ਬੇਨਤੀ ਕਰ ਲਏ।
ਅਸੀਂ ਤਾਂ ਇਹੀ ਬੇਨਤੀ ਕਰਦੇ ਵੀ ਉਹ ਆ ਕੇ ਮੌਕਾ ਦੇਖ ਲਵੇ, ਠੀਕ ਹੈ। ਸਾਡੇ ਅੱਗੇ ਇਹੀ ਹੱਥ ਜੋੜ ਬੇਨਤੀ ਹੈ। ਬੇਟੇ ਵੋਟਾਂ ਤੇ ਪਹਿਲਾਂ ਕਹਿੰਦਾ ਤਾਂ ਮੈਂ ਚੁਕਵਾ ਦੂੰਗਾ, ਅੱਜ ਤਾਈਂ ਨਹੀਂ ਚੁਕਵਾਇਆ, ਅੱਜ ਤੱਕ ਨਹੀਂ ਚੁਕਵਾਇਆ ਉਹਨੇ। ਜ਼ਿਆਦਾ ਅਸੀਂ ਦੁਖੀ ਹੋ ਗਏ ਤਾਂ ਸਾਡੇ ਅੱਗੇ ਹੁਣ ਇਹ ਬੇਨਤੀ ਹੈ।
ਨਾਮ ਹੈ?
ਸੁਰੇਸ਼ ਕੁਮਾਰੀ।
ਮਾਤਾ ਜੀ, ਇਹ ਕੈਮਰੇ ਲੱਗੇ ਆ ਜੀ, ਕਾਹਦੇ ਵਾਸਤੇ ਲੱਗੇ ਆ ਜੀ, ਕੀ ਹੈ ਜੀ ਇਹਨਾਂ ਦਾ ਰੋਲ?
ਇਹ ਭਾਈ ਜਿਹੜੇ ਮਾਈਨਿੰਗ ਕਰਦੇ ਨਾ, ਮਾਈਨਿੰਗ ਰੇਤਾ ਪੁੱਟਦੇ, ਉਹਨੇ ਵਾਸਤੇ, ਉਹਨੇ ਆਪਣੇ ਸੇਫਟੀ ਵਾਸਤੇ ਲਾਏ ਹੋਏ, ਸਾਨੂੰ ਅਹ, ਸਾਡੇ ਲਾਭ ਵਾਸਤੇ ਨਹੀਂ ਲਾਏ ਵੀ।
ਅੱਛਾ ਜੀ।
ਇਹ ਸਾਨੂੰ ਚੋਰੀਆਂ ਸਾਡੀ ਮਾਈਨਿੰਗ ਕਰੀ ਜਾਂਦੇ, ਸਾਡੇ ਪਟਾਈ ਕਰੀ ਜਾਂਦੇ ਸਾਡੇ ਜ਼ਮੀਨਾਂ ਦੀ। ਆਏ ਸੀਗੇ ਕਿ ਅਸੀਂ ਤੁਹਾਡੇ ਦੁੱਖ ਦਰਦ ਸਾਰੇ ਸੁਣਾਂਗੇ। ਅਸੀਂ ਉਹਨਾਂ ਨੂੰ ਪਾਣੀ ਬਾਰੇ ਮਸ- ਸਮੱਸਿਆ ਦੱਸੀ ਤੀ ਕਿ ਸਾਡੀ ਜਿਹੜੀ ਅਮ, ਕਿ ਦਿਨੋਂ ਦਿਨ ਮਾਈਨਿੰਗ ਵੱਧ ਰਹੀ ਹੈ, ਸਾਡਾ ਪਾਣੀ ਥੱਲੇ ਜਾ ਰਿਹਾ ਵੱਧ ਤੋਂ ਵੱਧ, ਅਸੀਂ ਪਾਣੀ ਦੀ ਦਿੱਕਤ ਸਾਨੂੰ ਆ ਰਹੀ ਹੈ। ਕਹਿੰਦੇ ਅਸੀਂ ਤੁਹਾਡਾ ਦੁੱਖ ਸਾਰੇ ਦੂਰ ਕਰਾਂਗੇ, ਤੁਹਾਡੀ ਮਾਈਨਿੰਗ ਵੀ ਬੰਦ ਹੋਊਗੀ ਬੀਬੀ, ਤੁਹਾਡੇ ਪਾਣੀ ਵੀ ਆਊਗੇ, ਤੁਹਾਡਾ ਸਭ ਕੁਝ ਆਊਗਾ। ਹੁਣ ਸਾਡੀ ਖਬਰ ਤੱਕ ਨਹੀਂ ਪੁੱਛੀ, ਸਗੋਂ ਸਾਡੇ ਦਿਨੋਂ ਦਿਨ ਹੀ ਡੇਢ ਸੌ ਟਿੱਪਰ ਲਾ ਦਿੱਤਾ। ਦੇਖੋ ਸਾਡੇ ਨਾਲ ਕਿੰਨੇ ਧੋਖੇਬਾਜ਼ੀ ਹੋ ਰਹੀ ਹੈ। ਸਾਡੇ ਨਾਲ ਕੋਈ ਨਹੀਂ, ਸਾਨੂੰ ਕੋਈ ਨਹੀਂ ਹੁਣ ਪੁੱਛਦਾ। ਵੋਟਾਂ ਸਾਡੇ ਤੋਂ ਲੈ ਲਈਆਂ, ਆ ਕੇ ਅਹ, ਕਹਿ ਕਹਿ ਕੇ ਸਾਨੂੰ ਯਕੀਨ ਦਿੱਤੇ ਆ ਕਿ ਤੁਹਾਡਾ ਅਸੀਂ ਅਮ, ਤੁਹਾਡੀ ਮਾਈਨਿੰਗ ਵੀ ਰੋਕਾਂਗੇ, ਤੁਹਾਡਾ ਜਿਹੜਾ ਪਾਣੀ ਥੱਲੇ ਜਾ ਰਿਹਾ ਪੱਧਰ, ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਅਸੀਂ ਤੁਹਾਡਾ ਦੁੱਖ ਸਾਰੇ ਦੂਰ ਕਰਾਂਗੇ, ਤੁਹਾਡੇ ਜਿਹੜੀ ਪਾਣੀ ਬਾਰੇ ਕਰ ਰਹੇ।
ਤੁਹਾਨੂੰ ਤੁਹਾਨੂੰ ਆਸ ਹੈ ਕਿ ਕੁਝ ਹੋਏਗਾ?
ਹੁਣ ਹਜੇ ਤੱਕ ਤਾਂ ਕੋਈ ਆਸ ਨਹੀਂ ਹੈਗੀ। ਦੋ ਮਹੀਨੇ ਤਾਂ ਸਾਨੂੰ ਇੱਥੇ ਆ ਆ ਕੇ ਅਮ, ਸਾਡੇ ਬੰਦੇ ਆਂਦੇ, ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਇਹਨਾਂ ਨੇ।
ਕੀ ਨਾਮ ਹੈ ਸਰ ਪੂਰਾ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ, ਮੈਂ ਪ੍ਰਧਾਨ ਇਲਾਕਾ ਸੰਘਰਸ਼ ਕਮੇਟੀ ਸ਼੍ਰੀ anandpursahib. ਸਾਡੀ ਨਾ ਜੀ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਇਹ ਜਿਹੜੀ ਡੂੰਘੀ ਪਟਾਈ ਹੋਣ ਤੋਂ ਨਹੀਂ ਬ- ਹਟੇ।
ਤੇ ਉਹ ਕੁਛ ਮਹਿਕਮੇ ਵਾਲੇ ਜਿਹੜੇ ਆ ਉਹ ਝੰਡੀਆਂ ਲਾ ਕੇ ਗਏ ਵੀ ਇਹਦੇ ਵਿਚਾਲੇ ਜੋ ਅੰਦਰ ਇਹਦੇ ਅੰਦਰ ਅੰਦਰ ਹੋਊਗਾ ਕੰਮ। ਲੇਕਿਨ ਜਦ ਅਸੀਂ ਦੇਖਿਆ ਜਿਹੜੀ ਝੰਡੀ ਅੱਜ ਇੱਥੇ, ਦੂਏ ਦਿਨ ਉਹ ਦਸ ਵੀਹ ਫੁੱਟ ਹੋਰ ਅੱਗੇ ਪਿੱਛੇ ਹੋ ਜਾਂਦੀ। ਅੱਜ ਮੇਰੇ ਖਿਆਲ ਕੋਈ ਹਫ਼ਤਾ ਪਹਿਲਾਂ ਇਹਨੂੰ ਅਸੀਂ ਚੈੱਕ ਕਰਕੇ ਗਏ ਸੀ।
ਹਾਂਜੀ, ਅਗਲੀ ਗੱਲ ਕਰਨੇ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ, ਜਿੱਥੇ ਝੰਡੀਆਂ ਲਗਾਈਆਂ ਸੀਗੀਆਂ ਉੱਥੇ ਪਹਿਲਾਂ ਕਿੰਨੇ ਕਿੰਨੇ ਫੁੱਟ ਡੂੰਘੇ ਖੱਡੇ ਸੀਗੇ?
ਉਹਦੇ ਤਕਰੀਬਨ ਪੈਂਤੀ ਚਾਲੀ ਫੁੱਟ ਪਹਿਲਾਂ ਆਏ, ਪੈਂਤੀ ਫੁੱਟ ਹੋਰ ਪੜ ਦਿੱਤਾ।
ਪੈਂਤੀ ਫੁੱਟ ਪਹਿਲਾਂ ਖੱਡੇ ਆ, ਉਸ ਤੋਂ ਬਾਅਦ ਫੇਰ ਵੀ ਝੰਡੀਆਂ ਲਗਾ ਦਿੱਤੀਆਂ ਕਿ ਇੱਥੇ ਮਾਈਨਿੰਗ ਕੀਤੀ ਜਾ।
ਹਾਂ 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 ਬਿਲਕੁਲ, ਸਾਡੇ ਕਹਿਣ ਦੇ ਬਾਵਜੂਦ ਵੀ ਤਾਂ ਆਲਰੇਡੀ ਬਹੁਤ ਹੋ ਗਿਆ।
ਇਸ ਦਾ ਜਵਾਬਦੇਹ ਕੌਣ ਹੈ ਜੀ?
ਸਰਕਾਰ ਜਾਣ ਸਕਦੀ ਹੁਣ ਜਾਂ ਫਿਰ ਮਹਿਕਮਾ ਜਾਣ ਸਕਦਾ ਕੌਣ ਜ਼ਿੰਮੇਵਾਰ ਹੈ ਜੀ। ਜਿਹੜੀ ਡੂੰਘਾਈ ਬਾਰੇ ਅਸੀਂ ਕੁਐਸਚਨ ਕਰਦੇ ਆ ਨਾ ਜੀ, ਜਿਹੜਾ ਪਹਿਲਾਂ ਇੱਕ ਇੱਥੇ ਜੇਈ ਸਾਹਿਬ ਸੀ ਅੱਜ ਤੋਂ ਹਫ਼ਤਾ ਪਹਿਲਾਂ, ਉਹ ਕਹਿੰਦੇ ਜੀ ਵੀ ਮੈਂ ਤਾਂ ਨਵਾਂ ਆਇਆ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਵੀ ਕਿੰਨਾ ਡੂੰਘਾ ਹੋਣਾ। ਜਿਹੜੇ ਅੱਜ ਸਾਨੂੰ ਮਿਲੇ ਉਹ ਵੀ ਕਹਿੰਦੇ ਵੀ ਸਾਨੂੰ ਡੂੰਘਾਈ ਬਾਰੇ ਕੁਝ ਨਹੀਂ ਪਤਾ, ਵੈਸੇ ਵੀ ਅਸੀਂ ਇੱਥੇ ਕੁ ਤੱਕ ਅਸੀਂ ਪਟਾਣੀ ਜ਼ਰੂਰ ਹੈ।
ਕਿਆ ਮਾਈਨਿੰਗ ਮਸ਼ੀਨਾਂ ਨਾਲ ਹੋ ਸਕਦੀ ਹੈ ਜੀ?
ਨਹੀਂ, ਇਹ ਤਾਂ ਹੁਣ ਜਿਹੜਾ ਤੀਹ ਪੈਂਤੀ ਫੁੱਟ ਪੱਟਣਾ ਮਸ਼ੀਨਾਂ ਨਾਲ ਤਾਂ ਮੇਰੇ ਖਿਆਲ ਨਹੀਂ ਹੋਣੀ ਚਾਹੀਦੀ।
ਪਾਲਿਸੀ ਹੈ, ਮਾਈਨਿੰਗ ਮਸ਼ੀਨਾਂ ਨਾਲ ਨਹੀਂ ਕਰ ਸਕਦੇ ਆ।
ਅਸੀਂ ਬਿਲਕੁਲ ਬਿਲਕੁਲ ਬਿਲਕੁਲ। ਸਵੇਰਾ ਅਸੀਂ ਮਿਣਤੀ ਵੀ ਕਰੀ ਜੀ, ਮੇਰੇ ਕਿਤੇ ਪੈਂਤੀ ਫੁੱਟ ਇੱਕ ਜਗ੍ਹਾ ਅਠੱਤੀ ਫੁੱਟ ਨਿਕਲਿਆ, ਇੱਕ ਜਗ੍ਹਾ ਤੀਹ ਫੁੱਟ ਹੈ, ਇੰਨਾ ਇੰਨੀ ਕੁ
ਅੱਜ ਕਿੰਨੇ ਕੁ ਟਿੱਪਰ ਰੋਕੇ ਗਏ ਆ ਜੀ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਆਇਆ ਜੀ, ਕੀ ਕਾਰਵਾਈ ਕਰ ਰਹੇ ਹੋ?
ਤਕਰੀਬਨ ਡੇਢ ਦੋ ਸੌ ਡੇਢ ਸੌ ਦੋ ਸੌ ਦੇ ਲਗਭਗ ਹੈਗਾ ਜੀ। ਹਾਂਜੀ ਹਾਂਜੀ। ਜੇ ਅਸੀਂ ਇਹ ਰੋਕਣ ਦੀ ਕੋਸ਼ਿਸ਼ ਕਰਦੇ ਸਾਨੂੰ ਧਮਕੀਆਂ ਮਿਲਦੀਆਂ, ਸਾਡੇ ਤੇ ਪਰਚਾ ਕਰਨਾ, ਤੁਹਾਡਾ ਇਹ ਕਰਾਂਗੇ। ਆਹ ਮੇਰੇ ਖਿਆਲ ਤਕਰੀਬਨ ਪਰਸੋਂ ਕਿਸੇ ਬੰਦੇ ਦਾ, ਸਾਡੇ ਜਿਹੜੇ ਜਿੰਨੇ ਵੀ ਸਾਡੇ ਮੈਂਬਰ ਹੈ ਨਾ ਜੀ ਸੰਘਰਸ਼ ਕਮੇਟੀ ਦੇ, ਇਹਨਾਂ ਨੂੰ ਵੀ ਇੱਕ ਦੋ ਬੰਦਿਆਂ ਦੇ ਫੋਨ ਆਏ ਵੀ ਤੁਸੀਂ ਬਚ ਬਚਾ ਕੇ ਸੋਇਓ, ਰਾਤ ਨੂੰ ਤੁਹਾਡਾ ਚੱਕ ਲਊਗੇ। ਇਹ ਨਹੀਂ ਪਤਾ ਹੁਣੇ ਮਾਈਨਿੰਗ ਵਾਲੇ ਚੱਕਦੇ ਜਾਂ ਕ੍ਰੈਸ਼ਰ ਵਾਲੇ ਚੱਕਦੇ। ਚਲੋ ਇਹ ਤਾਂ ਹੁਣ ਸਰਕਾਰ ਜਾਣੇ ਤਾਂ ਇਹ ਲੋਕ ਜਾਣੇ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਇਹਦੇ ਮਤਲਬ ਫੋਨ ਦੇ ਰਸਤੇ ਆਏ ਜਾਂ ਕਿਸੇ ਬੰਦੇ ਦੇ ਮਾਧਿਅਮ ਰਾਹੀਂ ਧਮਕੀ ਆ ਰਹੀ?
ਥਰੂ ਥਰੂ ਬੰਦਿਆਂ ਦੇ ਰਸਤੇ, ਕਿਉਂਕਿ ਸਾਡੇ ਵੀ ਜਿਹੜੇ ਕੁਝ ਬੰਦੇ ਹੈਗੇ ਜਿਹੜੇ ਕਿ ਸਰਕਾਰ ਨਾਲ ਰਿਲੇਟਡ ਵੀ ਹੈਗੇ, ਕੁਛ ਆਲੇ ਦੁਆਲੇ ਵੀ, ਉਹ ਸਾਨੂੰ ਥੋੜ੍ਹਾ ਬਹੁਤ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ।
ਠੀਕ ਹੈ, ਹੁਣ
ਹਾਂਜੀ, ਕਿਉਂਕਿ ਆਪਣਾ ਬਚਾਅ ਵੀ ਸਾਡੇ ਲਈ ਜ਼ਰੂਰੀ ਹੈ। ਜੇ ਸਾਨੂੰ ਹੀ ਫੜ ਕੇ ਬਾਹਰ ਲਏ ਤੇ ਬਾਕੀ ਲੋਕ ਤਾਂ ਵਿਚਾਰੇ ਫਿਰ ਕਿਆ ਕਰ ਸਕਦੇ, ਕੁਛ ਵੀ ਨਹੀਂ।
ਰਾਂਝੇ ਹੁਣ ਟਿੱਪਰ ਭਰੇ ਵੇ ਭੇਜੋਗੇ, ਖਾਲੀ ਕਰਕੇ ਭੇਜੋਗੇ?
ਚਲੋ ਹੁਣ ਲੋਕਾਂ ਦੀ ਮਰਜ਼ੀ ਹੈ, ਜੋ ਲੋਕ ਕਹਿਣਗੇ, ਜੇ ਕਹਿ ਜੇ ਕਹਿਣਗੇ ਵੀ ਖਾਲੀ ਕਰਕੇ ਭੇਜਣੇ, ਖਾਲੀ ਕਰਕੇ ਭੇਜ ਦੇਣੇ, ਨਹੀਂ ਤਾਂ ਫਿਰ
ਜੇ ਕੱਲ ਨੂੰ ਫਿਰ ਟਿੱਪਰ ਆਉਂਦੇ ਆ ਫਿਰ ਕੀ ਕਰੋਗੇ?
ਅੱਗ ਲਾ ਕੇ ਫੂਕਣੇ।
ਹੁਣ ਦੇਖੋ ਲੋਕਾਂ ਦੇ ਲੋਕਾਂ ਦੇ ਜਿਹੜਾ ਇੱਕ ਮਿੰਟ, ਇਹ ਲੋਕਾਂ ਦੇ ਤੁਸੀਂ ਸਾਰਾ ਜੋ ਵੀ ਹੈ ਜਨੂਨ ਤੁਸੀਂ ਦੇਖ ਰਹੇ, ਅਸੀਂ ਇਹਦੇ ਬਾਰੇ ਕਿਆ ਕਹਿ ਸਕਦੇ, ਕਿਉਂ ਅਸੀਂ ਤਾਂ ਲੋਕਾਂ ਨਾਲ ਹੀ ਹੈ। ਜੇ ਲੋਕ ਜੇ ਜੇ ਸਾਡੇ ਪਾਣੀ ਨਾ ਡੂੰਘੇ ਹੁੰਦੇ, ਸਾਡੇ ਪਾਣੀ ਨਾ ਮਰਦੇ, ਤਾਂ ਅਸੀਂ ਕਾਹਦੇ ਲਈ ਇਹ ਸਾਨੂੰ ਲੋੜ ਨਾ ਇੱਥੇ ਹੁੰਦਾ ਰਿਹਾ। ਉਹ ਹੁਣ ਵੀ ਨਾ ਮੈਂ ਸਵੇਰ ਵੀ ਐਸ ਡੀ ਓ ਸਾਹਿਬ ਵੀ ਮਿਲੇ, ਹੋਰ ਵੀ ਮਿਲੇ, ਮੈਂ ਕਿਹਾ ਜੀ ਸਾਨੂੰ ਕਮ ਸੇ ਕਮ ਡੂੰਘਾਈ ਤਾਂ ਸਾਨੂੰ ਦੱਸ ਦਿਓ ਕਿੰਨੀ ਜਾਈ। ਉਹ ਕਹਿੰਦੇ ਸਾਨੂੰ ਡੀਸਿਲਟਿੰਗ ਬਾਰੇ ਪਤਾ ਨਹੀਂ ਕਿੰਨੀ ਡੂੰਘਾਈ ਹੈ। ਹੁਣ ਇਹ ਦੱਸੋ ਵੀ ਜਾਂ ਕਿਹਨੂੰ ਅਸੀਂ ਪੁੱਛੀਏ? ਜੇ ਡੀ ਸੀ ਸਾਹਿਬ ਆਏ, ਉਹ ਮੇਰੇ ਖਿਆਲ ਹੈ ਵੀ ਉਹਨਾਂ ਨੇ ਵੀ ਬਿਆਨ ਮੇਰੇ ਖਿਆਲ ਹੈ ਇੱਕ ਮੈਂ ਸੁਣਿਆ ਤੇ ਉਹ ਕਹਿੰਦੇ ਵੀ ਜੋ ਹੋ ਰਿਹਾ ਜਾਇਜ਼ ਹੋ ਰਿਹਾ।
ਮੰਤਰੀ ਸਾਹਿਬ ਤੁਹਾਡੇ ਇਲਾਕੇ ਦੇ ਨੇ, ਜੋ ਮਾਈਨਿੰਗ ਮੰਤਰੀ ਨੇ, ਤੁਹਾਡੇ ਵਿਧਾਇਕ ਵੀ ਨੇ। ਵੋਟਾਂ ਤੋਂ ਪਹਿਲਾਂ ਕਹਿੰਦੇ ਕਿ ਮਾਈਨਿੰਗ ਨਹੀਂ ਹੋਣ ਦਿੱਤੀ ਜਾਊਗੀ, ਹੁਣ ਮਾਈਨਿੰਗ ਹੋ ਰਹੀ ਹੈ ਜੀ, ਕੀ ਸੁਨੇਹਾ ਲਾਓਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ?
ਜੀ ਅਸੀਂ ਤਾਂ ਪੰਜ ਸੱਤ ਵਾਰੀ ਫੋਨ ਤੇ ਵੀ, ਅੱਜ ਮੈਂ ਸਵੇਰੇ ਵੀ ਕੰਟੈਕਟ ਕੀਤਾ, ਹਾਲਾਂਕਿ ਉਹਨਾਂ ਨੂੰ ਪਤਾ ਵੀ ਮੈਂ ਪ੍ਰਧਾਨ ਇਲਾਕਾ ਸੰਘਰਸ਼ ਕਮੇਟੀ ਦਾ, ਮੇਰਾ ਨੰਬਰ ਵੀ ਸ਼ਾਇਦ ਉਹਨਾਂ ਕੋਲ ਸੇਵ ਹੈ ਜਾਂ ਨਹੀਂ, ਇਹ ਤਾਂ ਮੈਂ ਕੁਛ ਨਹੀਂ ਕਹਿ ਸਕਦਾ, ਲੇਕਿਨ ਫੋਨ ਨਹੀਂ ਚੱਕਦੇ।
ਪਿੱਛੇ ਅਸੀਂ ਇੱਕ ਮੀਟਿੰਗ ਕੀਤੀ ਸਾਰਿਆਂ ਨੇ ਇਕੱਠੇ ਹੋ ਕੇ, ਜਿੰਨੇ ਇਲਾਕੇ ਦੇ ਲੋਕਾਂ ਨੇ। ਅਸੀਂ ਉੱਥੇ ਵੀ ਇਹ ਗੱਲ ਕਿਹਾ ਵੀ ਜੇ ਕੋਈ ਇੰਨੇ ਬੰਦੇ, ਕੋਈ ਵੀ ਬੰਦਾ ਸਾਡੀ ਗੱਲ ਤਾਂ ਕਮ ਸੇ ਕਮ ਕਰਾ ਦਿਓ। ਪਰ ਦੋ ਢਾਈ ਤਿੰਨ ਸੌ ਬੰਦੇ ਦੇ ਵਿੱਚੋਂ ਕਿਸੇ ਇੱਕ ਤੋਂ ਵੀ ਇਹ ਲਫ਼ਜ਼ ਨਹੀਂ ਕਿਹਾ ਹੋਵੇ ਕੋਈ ਨਹੀਂ ਯਾਰ ਫਿਰ ਸਵੇਰੇ ਮੈਂ ਕਰਦਾ, ਮੇਰੇ ਨਾਲ ਚੱਲੋ। ਇੰਨਾ ਮਤਲਬ ਕਿਸੇ ਦਾ ਪਤਾ ਨਹੀਂ ਦਹਿਸ਼ਤ ਹੈ ਉਹਨਾਂ ਦੀ ਕਿ ਕਿਆ ਹੈ, ਰੱਬ ਜਾਣਦਾ।
ਤੁਸੀਂ ਇੱਕ ਮੰਗ ਪੱਤਰ ਵੀ ਦਿੱਤਾ ਸੀਗਾ, ਉਹਦੇ ਪਰ ਕੀ ਕਾਰਵਾਈ ਕੀਤੀ?
ਬਿਲਕੁਲ, ਹਜੇ ਤੱਕ ਸਾਨੂੰ ਕੋਈ ਉਹਦੇ ਬਾਰੇ ਕੁਝ ਨਹੀਂ ਪਤਾ। ਐਸਡੀਐਮ ਸਾਹਿਬ ਨੂੰ ਅਸੀਂ ਦੇ ਕੇ ਆਏ ਮੰਗ ਪੱਤਰ।
ਹੁਣ ਇਸ ਤਰ੍ਹਾਂ ਦਾ ਸੰਘਰਸ਼ ਲਗਾਤਾਰ ਜਾਰੀ ਰਹੇਗਾ ਤੁਹਾਡਾ ਫਿਰ?
ਬਿਲਕੁਲ, ਉਹ ਤਾਂ ਮੈਂ ਜੇ ਹੁਣ ਨਹੀਂ ਹਟਦਾ ਕੋਈ ਤਾਂ ਉਹਦੇ ਬਾਰੇ ਆਪਣੇ ਹੱਕਾਂ ਲਈ ਤਾਂ ਸਾਰਾ ਕੁਝ ਕਰਨਾ ਹੀ ਪਊਗਾ ਜੀ। ਜੇ ਕੋਈ ਸਾਨੂੰ ਸੜਕਾਂ ਰੋਕਣੀਆਂ ਪਈਆਂ, ਕੁਝ ਵੀ ਕਰਨਾ ਪਿਆ, ਉਹਦੇ ਬਾਰੇ ਅਸੀਂ ਕਰਾਂਗੇ।
ਕਹਿਣਾ ਚਾਹੋਗੇ?
ਐਕਚੁਅਲੀ ਜਿਹੜੀ ਮਾਈਨਿੰਗ ਹੈ ਪਿਛਲੇ ਕਈ ਦਿਨਾਂ ਤੋਂ ਰੈਗੂਲਰ ਚੱਲਦੀ ਆ ਰਹੀ ਸੀ। ਕੁਝ ਦਿਨ ਪਹਿਲਾਂ ਹੀ ਇੱਕ ਸਾਡੇ ਨਾਲ ਪਿੰਡ ਦਾ ਪੰਦਰਾਂ ਸਾਲਾਂ ਦਾ ਬੱਚਾ ਸੀਗਾ, ਉਹ ਇਸੀ ਗੈਰ ਕਾਨੂੰਨੀ ਜਿਹੜੀ ਮਾਈਨਿੰਗ ਹੋਈ ਸੀ ਉਹਨਾਂ ਖੱਡਿਆਂ ਦੇ ਵਿੱਚ ਗਿਰਨ ਕਾਰਨ ਉਹਦੀ ਮੌਤ ਹੋ ਗਈ ਸੀ। ਸ਼ਰਮ ਵਾਲੀ ਗੱਲ ਹੈ ਕਿ ਇੱਕ ਚਲੋ ਖੁਸ਼ੀ ਵੀ ਹੁੰਦੀ ਹੈ ਕਿ ਪਿੰਡ ਹੈ ਜਿਹੜਾ ਉਹ ਇਸ ਕੋਹੜ ਦੀ ਬਿਮਾਰੀ ਦੇ ਵਿਰੁੱਧ ਇਕੱਠਾ ਹੋ ਰਿਹਾ। ਵੱਡੀ ਗੱਲ ਇਹ ਹੈ ਕਿ ਉਹ ਸਾਹਮਣੇ ਕੈਮਰੇ ਲੱਗੇ ਹੋਏ ਔਰ ਇਹ ਸਿੱਧਾ ਮੰਤਰੀ ਸਾਹਿਬ ਨਾਲ, ਮੋਰਓਵਰ ਜਿਹੜੇ ਸਾਡੇ ਸੈਕਟਰੀ ਸਾਹਿਬ ਹੈ ਉਹਨਾਂ ਨਾਲ, ਉਹਨਾਂ ਦੇ ਬਿਲਕੁਲ ਟਾਈ ਅਪ 'ਚ ਹੈ। ਇਹ ਜਿਹੜੇ ਆ ਖੱਡੇ ਪੈ ਰਹੇ ਉਹਨਾਂ ਨੂੰ ਇਨ ਇੱਧਰ ਉਹਨਾਂ ਦੀ ਜਿਹੜੀ ਹੈ ਨਿਗਾਹ ਨਹੀਂ ਜਾ ਰਹੀ। ਤੇ ਮੈਂ ਵੀ ਸਟੇਜਾਂ ਸਾਂਝੀਆਂ ਕੀਤੀਆਂ ਸੀ ਹਰਜੋਤ ਸਿੰਘ ਬੈਂਸ ਦੇ ਨਾਲ। ਅੱਜ ਸ਼ਰਮ ਦੇ ਨਾਲ ਮੈਨੂੰ ਵੀ ਕਹਿਣਾ ਪੈ ਰਿਹਾ ਕਿ ਅਸੀਂ ਵਾਅਦੇ ਕੀਤੇ ਸੀ ਲੋਕਾਂ ਨਾਲ ਕਿ ਜਿਹੜੇ ਦੋ ਨੰਬਰ ਦੇ ਕੰਮ ਹੈ ਉਹ ਨਹੀਂ ਹੋਣ ਦੇਵਾਂਗੇ, ਪਰ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਹਜੇ ਇੱਕ ਮਹੀਨਾ ਨਹੀਂ ਹੋਇਆ ਮਾਈਨਿੰਗ ਸ਼ੁਰੂ ਹੋਈ ਨੂੰ। ਆਪਣੀ ਉਹ ਜਿਹੜੀ ਇੱਕ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਉਹਨਾਂ ਦਾ ਇੱਕ ਰੁਤਬਾ ਸੀਗਾ, ਜਾਂ ਅਸੀਂ ਕਹਿ ਸਕਦੇ ਕਿ ਜੋ ਉਹਨਾਂ ਨੇ ਆਪਣਾ ਵੋਟਾਂ ਤੋਂ ਪਹਿਲਾਂ ਇਨਕਲਾਬਵਾਦ ਇਮੇਜ ਬਣਾਈ ਸੀ, ਉਹ ਅੱਜ ਉਹਨਾਂ ਨੇ ਸਾਰੀ ਇਹਨਾਂ ਲੋਕਾਂ ਨੇ ਸਾਰੀ ਵੀਡੀਓ ਸਾਹਮਣੇ ਤੁਹਾਡੇ ਸਾਹਮਣੇ ਜਾਂ ਜੋ ਵੀਡੀਓ ਮੈਂ ਬਣਾਈ ਹੈ ਸਾਰਿਆਂ ਨੇ ਦੱਸ ਦਿੱਤੀ ਕਿਆ ਇਮੇਜ ਸੀਗੀ।
ਇਮੇਜ ਬਣਾਈ।
ਤੇ ਸਾਨੂੰ ਵੀ ਸ਼ਰਮ, ਅਸੀਂ ਭਗਵੰਤ ਮਾਨ ਜੀ ਤੱਕ ਵੀ ਜਾਵਾਂਗੇ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਹੁਣ ਪਿੰਡ ਵਾਸੀ ਕਹਿ ਰਹੇ ਕਿ ਟਿੱਪਰ ਨਹੀਂ ਚੱਲਣ ਦਿੱਤੇ ਜਾਊਗੇ, ਟਿੱਪਰ ਖਾਲੀ ਕੀਤੇ ਜਾਊਗੇ, ਜੇ ਫਿਰ ਭਰਦੇ ਆ ਤਾਂ ਲੰਬਾ ਸੰਘਰਸ਼ ਕੀਤਾ ਜਾਏਗਾ ਜੀ।
ਦੇਖੋ ਇਹ ਤਾਂ ਪਿੰਡ ਵਾਲਿਆਂ ਦਾ ਦੇਖੋ ਅਸੀਂ ਕਹਿ ਸਕਦੇ ਹਾਂ ਕਿ ਇੱਕ ਜਜ਼ਬਾ ਇਹਨਾਂ ਦਾ, ਜਦੋਂ ਜਾਗੇ ਉਦੋਂ ਸਵੇਰਾ ਹੁੰਦਾ, ਅੱਜ ਜਾਗੇ ਆ ਲੋਕ, ਕਿਉਂਕਿ ਅਸੀਂ ਕਿਹਾ ਸੀ ਪਿੰਡਾਂ 'ਚ ਕਿ ਮਾਈਨਿੰਗ ਨਹੀਂ ਹੋਣ ਦਿੱਤੀ ਜਾਵੇਗੀ। ਅਸੀਂ ਉਸ ਟਾਈਮ ਨਾ ਜਾਇਜ਼ ਦੀ ਗੱਲ ਕੀਤੀ ਸੀ ਨਾ ਨਜਾਇਜ਼ ਦੀ, ਪਰ ਜਦੋਂ ਰਿਜ਼ਲਟ ਆ ਜਾਂਦੇ ਜਾਇਜ਼ ਹੋਰ ਨਜਾਇਜ਼ ਦਾ ਜਿਹੜਾ ਵਿੱਚ ਵਾਲਾ ਨੰਨਾ ਏ ਸਾਡੇ ਲੀਡਰ ਉਹਨੂੰ ਖਾ ਜਾਂਦੇ। ਤੇ ਮੈਂ ਕੱਲ੍ਹ ਵੀ ਇੱਕ ਬਿਆਨ ਦੇਖ ਰਿਹਾ ਸੀ, ਹਰਜੋਤ ਬੈਂਸ ਦਾ ਬਿਆਨ ਆਇਆ ਸੀ, ਕਹਿੰਦੇ ਇੱਕ ਲੱਖ ਮੀਟਰ ਟਨ ਜਿਹੜੀ ropar ਜ਼ਿਲ੍ਹੇ 'ਚ ਮਾਈਨਿੰਗ ਹੋਈ, ਲੀਗਲ ਮਾਈਨਿੰਗ, ਔਰ ਪਿਛਲੇ ਸਾਲ ਦੇ ਵਿੱਚ ਚਾਰ ਹਜ਼ਾਰ ਮੀਟਰ ਟਨ। ਫਰਕ ਇਹ ਹੈ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਇੰਨੀ ਕੁ ਮਾਈਨਿੰਗ ਕਰ ਦਿੱਤੀ ਕਿ ਲੋਕ ਸਾਡੇ ਵਿਰੁੱਧ ਖੜੇ ਹੋਣ ਲੱਗ ਗਏ।
ਔਰ ਉਹਨਾਂ ਦਾ ਆਪਣਾ ਹੀ ਅੰਕੜਾ ਹੈ ਜਿਹੜਾ ਉਹ ਡਾਊਟਫੁਲ ਦੇ ਵਿੱਚ ਹੈ। ਔਰ ਜੇ ਇਹੋ ਜਿਹੇ ਖੱਡਿਆਂ ਪਾ ਕੇ ਅਸੀਂ ਲੋਕਾਂ ਦੇ ਸਾਹਮਣੇ ਸੱਚ ਸਾਬਤ ਕਰਨਾ ਤਾਂ ਸ਼ਰਮ ਆਉਣੀ ਚਾਹੀਦੀ ਹੈ। ਬਾਕੀ ਜੇ ਜਿਵੇਂ ਪਿੰਡ ਵਾਲੇ ਕਹਿੰਦੇ, ਆਪਾਂ ਇਹਨਾਂ ਨਾਲ ਹੈ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ। ਸਾਡੇ ਵਿਧਾਇਕ ਸਾਹਿਬ ਤਿੰਨ ਚਾਰ ਦਿਨ ਪਹਿਲਾਂ ਜੰਮੂ ਗਏ ਸੀ। ਮੈਂ ਉਹਨਾਂ ਦੀ ਹਮੇਸ਼ਾ ਅਪਡੇਟ ਰਹਿੰਦਾ ਉਹਨਾਂ ਦੇ ਫੇਸਬੁੱਕ ਤੇ। ਉਹਨਾਂ ਨੇ ਇੱਕ ਰਾਜਮਾ ਤੇ ਇੱਕ ਚਾਵਲ ਦੀ ਫੋਟੋ ਪਾਈ ਸੀ ਕਿ ਜੇਕਰ ਜੰਮੂ ਆਓ ਤਾਂ ਇਹਨੂੰ ਮਿਸ ਨਾ ਕਰੋ। ਉਸੇ ਦਿਨ ਸਾਡੇ ਇੱਕ ਸਵਾੜੇ ਦਾ ਸੋਲਾਂ ਸਾਲ ਦਾ ਬੱਚਾ ਡੁੱਬ ਕੇ ਮਰ ਗਿਆ ਸੀਗਾ। ਉਹਦੇ ਰਿਗਾਰਡਿੰਗ ਉਹਨਾਂ ਕੋਲੋਂ ਔਰ ਉਹਨਾਂ ਦੇ ਹਲਕੇ ਦੇ ਵਿੱਚ ਬੱਚੇ ਦੀ ਜਿਹੜੀ ਡੁੱਬ ਕੇ ਮੌਤ ਹੋਈ ਸੀ, ਔਰ ਉਹ- ਉਹਨੂੰ ਇੱਕ ਕਹਿ ਦਈਏ ਕਿ ਸ਼ਰਧਾਂਜਲੀ ਦੇਣ ਵਾਸਤੇ ਇੱਕ ਸ਼ਬਦ, ਇੱਕ ਫੋਟੋ ਤੱਕ ਨਹੀਂ ਪਈ ਗਈ। ਜਿਹੜੀਆਂ ਢਾਬਿਆਂ ਪਰ ਜਾ ਕੇ ਸਿਰਫ ਆਪਣੀ ਫੇਸਬੁੱਕ ਤੇ ਆਪਣੇ ਫੋਲੋਅਰਸ ਵਧਾਉਣ ਵਾਸਤੇ ਹੈ। ਜੇਕਰ ਇਹੋ ਜਿਹੀ ਰਿਐਲਿਟੀ ਦੇਖਣੀ ਹੈ ਤਾਂ ਉਹਨਾਂ ਨੂੰ ਮੈਦਾਨ 'ਚ ਆਉਣਾ ਪੈਣਾ। ਵੋਟਾਂ ਤੋਂ ਪਹਿਲਾਂ ਜੋ ਵਾਅਦੇ ਹੁੰਦੇ ਹੈ, ਉਹਨਾਂ ਤੇ ਖਰੇ ਨਿੱਤਰਨਾ ਉਹੀਓ ਕਰ ਸਕਦਾ ਜਿਹੜਾ local ਹੋਵੇ, ਜਿਹਨੂੰ ਆਪਣੇ ਇਲਾਕੇ ਨਾਲ ਪਿਆਰ ਹੋਵੇ। ਤੇ ਬਾਕੀ ਜਿਵੇਂ ਪਿੰਡ ਵਾਸੀ ਕਹਿਣਗੇ, ਆਪਾਂ ਪਿੰਡ ਵਾਸੀ ਦੇ ਨਾਲ ਹੈ।